ਐਸਸੀ ਮੋਰਚੇ ਦੇ ਪ੍ਰਧਾਨ ਕੁਲਵਿੰਦਰ ਸਿੰਘ ਜੀ, ਸਾਡੇ ਅਜੇ ਵਿਜੇ ਵਿਜੇ ਜੀ ਅਲਾਵਲਪੁਰ ਤੋਂ ਮੰਡਲ ਪ੍ਰਧਾਨ ਵਿਵੇਕ ਖੰਨਾ ਜੀ, ਸਾਡੇ ਲਾਡੀ ਜੀ, ਆਪਣੇ ਅਹ, ਸ- ਸੰਜੂ ਜੀ, ਸੰਜੂ ਰਾਜਸਥਾਨੀ ਜੀ, ਜਿਨ੍ਹਾਂ ਨੂੰ ਜ- ਜ਼ਿਆਦਾ ਮਸ਼ਹੂਰ ਇਸ ਗੱਲੋਂ ਨੇ ਰਾਜਸਥਾਨੀ ਕਰਕੇ, ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ। ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸ਼ੀਤਲ ਅੰਗੁਰਾਲ ਜੀ ਆਏ ਨੇ, ਉਹਨਾਂ ਨੇ ਅੱਜ ਸਾਡੇ ਪੰਜਾਬ ਦੀ ਜਿਹੜੇ ਅਸ਼ਵਨੀ ਸ਼ਰਮਾ ਜੀ ਕਾਰਜਕਾਰਨੀ, ਤੇ ਮੈਂ ਹੁਣ ਬੇਨਤੀ ਕਰਦਾ ਸਾਡੇ ਮੁੱਖ ਮਹਿਮਾਨ ਅੱਜ ਦੇ ਸ਼ੀਤਲ ਅੰਗੁਰਾਲ ਜੀ ਪ੍ਰੈਸ ਕਾਨਫਰੰਸ ਸ਼ੁਰੂਆਤ ਕਰਨ ਜੀ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ। ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ।
ਖੜਾ ਕਰ ਖੜਾ ਕਰ ਲਓ। ਖੜਾ ਕਰ ਖੜਾ ਕਰ।
ਮੇਰੇ ਬਹੁਤ ਹੀ ਆਦਰਨੀय ਇਸ ਪ੍ਰੈਸ ਵਾਰਤਾ ਦੇ ਵਿੱਚ ਸਾਡੇ ਦੋਨੋਂ ਮਹਾਮੰਤਰੀ, ਸਾਡੇ ਸੀਨੀਅਰ ਅਧਿਕਾਰੀ, ਖਾਸ ਕਰਕੇ ਪੂਰਬ ਜ਼ਿਲ੍ਹਾ ਪ੍ਰਧਾਨ ਅਰੁਣ ਜੀ, ਮੇਰੇ ਬਹੁਤ ਹੀ ਆਦਰਨੀय ਪੰਜਾਬ ਪੁਲਿਸ ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਚੁੱਕੇ ਮਹਿੰਦਰ ਡੱਲੀ ਜੀ, ਭਾਰਤੀ ਜਨਤਾ ਪਾਰਟੀ ਦੇ ਅਲੱਗ-ਅਲੱਗ ਮੋਰਚਿਆਂ ਤੋਂ, ਮੰਡਲਾਂ ਤੋਂ ਜਿੰਨੇ ਵੀ ਕਾਰਜਕਰਤਾ ਆਏ ਆ, ਤੁਹਾਡਾ ਧੰਨਵਾਦ। ਸਾਹਮਣੇ ਮੇਰੇ ਮੀਡੀਆ ਦੇ ਸਾਥੀ, ਜਿਹੜੇ ਚੌਥਾ ਥੰਮ੍ਹ ਜਿਹਨੂੰ ਕਿਹਾ ਜਾਂਦਾ, ਜੋ ਸੱਚ ਦੀ ਆਵਾਜ਼ ਘਰ ਘਰ ਪਹੁੰਚਾਉਂਦਾ।
ਠੀਕ ਹੀ ਹੈ।
ਅੱਜ ਭਾਰਤੀ ਜਨਤਾ ਪਾਰਟੀ ਹਰ ਇੱਕ ਸੂਬੇ 'ਚ, ਹਰ ਇੱਕ ਕਸਬੇ ਦੇ ਵਿੱਚ, ਹਰ ਇੱਕ ਮੁਹੱਲੇ 'ਚ ਪਹੁੰਚ ਰਹੀ ਹੈ, ਕਿਉਂਕਿ ਜਿਹੜੀ ਆਫਤ ਇਸ ਪੰਜਾਬ ਦੇ ਵਿੱਚ ਆਈ ਹੈ, ਪਿਛਲੇ ਦਿਨੀ ਅਸੀਂ ਦੇਖਿਆ ਕਿ ਬਾੜ ਦੇ ਕਰਕੇ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਪਿੰਡ ਰੁੜ ਗਏ, ਚਾਰ ਲੱਖ ਤੋਂ ਉੱਤੇ ਜਿਹੜੇ ਲੋਕ ਹੈ ਬੇਰੁਜ਼ਗਾਰ ਹੋ ਚੁੱਕੇ ਹੈ। ਉਹਨਾਂ ਦੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚੇ ਕਿ ਕਿ ਜਿਹੜੀ ਅਸੀਂ ਇੱਕ ਸਰਕਾਰ ਚੁਣੀ ਸੀ ਬਤਾਲੀ ਮਹੀਨੇ ਪਹਿਲੇ, ਪੰਜਾਬ ਦੇ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਲੈ ਕੇ ਉਹ ਸਰਕਾਰ ਪੰਜਾਬ 'ਚ ਆਈ ਸੀ। ਪੰਜਾਬ ਦੇ ਵਿੱਚ ਬੜੇ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ ਉਹਨਾਂ ਨੇ, ਉਹ ਸਾਰੇ ਵਾਅਦਿਆਂ ਦੇ ਉੱਤੇ ਅੱਜ ਫੇਲ ਸਰਕਾਰ ਸਾਬਤ ਹੋ ਰਹੀ ਹੈ। ਉਹਦੇ ਲਈ ਮੈਂ ਕੁਛ ਹੀ ਮਿੰਟ ਤੁਹਾਡੇ ਲਾਵਾਂਗਾ ਕਿ ਇੱਕ ਸਾਡੇ ਜਿਹੜੀ ਬਾੜ ਆਈ ਹੈ, ਬਾੜ ਦੇ ਵਿੱਚ ਇਹ ਤਿੰਨ ਚਰਨਾਂ ਦੇ ਵਿੱਚ ਪਾਰਟੀ ਨੇ ਇੱਕ ਅਲੱਗ-ਅਲੱਗ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜਿਹਨੂੰ ਤਿੰਨ ਚਰਨਾਂ 'ਚ ਅਸੀਂ ਲਿਆ ਕਿ ਬਾੜ ਆਉਣ ਤੋਂ ਪਹਿਲੇ, ਜਦੋਂ ਬਾੜ ਆ ਗਈ, ਬਾੜ ਤੋਂ ਬਾਅਦ ਸਰਕਾਰ ਕੀ ਕਰਦੀ, ਉਹਨਾਂ ਦੇ ਤਿੰਨ ਚਰਨਾਂ ਦੇ ਵਿੱਚ ਉਹਦੀ ਅਸੀਂ ਘੋਖ ਕੀਤੀ ਹੈ। ਸਰਕਾਰ ਜਿਹੜੀ ਸਾਡੀ ਐਸਡੀਆਰਐਫ ਜਿਹੜੀ ਟੀਮ ਹੈ, ਉਹਨਾਂ ਦਾ ਜਿਹੜਾ ਪਹਿਲੇ ਸਭ ਤੋਂ ਪਹਿਲੇ ਜਿਹੜੀ ਬਾੜ ਆਉਣ ਤੋਂ ਪਹਿਲੇ ਪੰਜਾਬ ਦੇ ਹਾਲਾਤਾਂ ਦੇ ਬਾਰੇ ਉਹਨਾਂ ਨੂੰ ਜਾਣਨਾ ਚਾਹੀਦਾ ਸੀ, ਉਹਨਾਂ ਦੀ ਟੀਮ ਬਣਨੀ ਚਾਹੀਦੀ ਸੀ।
ਲਾਡੀ।
ਉਸ ਟੀਮ ਨੇ ਪੰਜਾਬ ਦੇ ਮੁੱਖ ਮੰਤਰੀ ਰਿਪੋਰਟ ਦਿੰਦੀ, ਚੀਫ ਸੈਕਟਰੀ ਰਿਪੋਰਟ ਦਿੰਦੀ, ਜਿਹੜੀ ਇਹਨਾਂ ਦੀ ਜਲ ਸਰੋਤ ਮਹਿਕਮਾ, ਜਿਹੜਾ ਮਹਿਕਮਾ, ਉਸ ਮਹਿਕਮਾ ਦੇ ਜਿਹੜੇ ਅਧਿਕਾਰੀ ਹੈ ਉਹ ਦੱਸਦੇ ਕੀ ਕੀ ਹਾਲਾਤ ਹੈ। ਕਿਉਂਕਿ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਪੰਜਾਬ ਪਹਿਲੇ ਵੀ ਇਸ ਦੋ ਹਜ਼ਾਰ ਤੇਈ ਚ ਵੀ ਗੁ- ਗੁਜ਼ਰ ਚੁੱਕਾ ਕਿ ਅਸੀਂ ਦੇਖਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੀ ਆਫਤ ਬਹੁਤ ਵੱਡੀ ਆਈ, ਬਾੜ ਆਈ ਸੀ। ਜਦੋਂ ਪਹਿਲੇ ਟ੍ਰੇਲਰ ਆਪਾਂ ਨੂੰ ਮਿਲ ਚੁੱਕਾ ਸੀ, ਸਾਡੇ ਪੰਜਾਬ ਦੇ ਹਾਲਾਤ ਸੀ ਅਜੇ ਉਹੀ ਸਹੀ ਨਹੀਂ ਹੋਏ ਸੀ। ਪੰਜਾਬ ਦੀ ਜਿਹੜੀ ਕੈਬਨਿਟ ਦੇ ਮੰਤਰੀ ਖੜੇ ਹੋ ਕੇ ਵਿਧਾਨ ਸਭਾ 'ਚ ਕਹਿ ਰਹੇ ਸੀ ਕਿ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਸਾਰਾ ਕੁਝ ਕਰ ਲਿਆ, ਇੰਨੇ ਕਰੋੜ ਰੁਪਈਆ ਲਾ ਲਾ ਦਿੱਤਾ, ਉਹ ਸਾਰਾ ਕੁਝ ਫੇਲ, ਝੂਠ ਦਾ ਪੁਲਿੰਦਾ ਜਿਹੜਾ ਅੱਜ ਜਨਤਾ ਦੇਖ ਰਹੇ ਜਾ ਕੇ ਉਹਨਾਂ ਪਿੰਡਾਂ 'ਚ ਦੇਖੋ ਕੀ ਹਾਲਾਤ ਬਣੇ ਪਏ ਆ। ਉਹਨਾਂ ਦੀ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਆ, ਜਿਹੜਾ ਨਦੀਆਂ ਦੇ ਜਿਹੜੇ ਇਹਨਾਂ ਨੇ ਉਹ ਕਰਨੇ ਸੀ, ਨਾਲਿਆਂ ਦੀ ਜਿਹੜੇ ਦੇਖਣੇ ਸੀ ਬਾੜ ਆਉਣ ਤੋਂ ਪਹਿਲੇ, ਕਿਉਂਕਿ ਸਮੇਂ ਬਾਈ ਸਮੇਂ ਚੇਤਾਵਨੀ ਜਿਹੜੀ ਹੈ ਉਹ ਜਿਹੜੇ ਵਿਭਾਗ ਵਾਲੇ ਦਿੰਦੇ ਰਹੇ ਆ ਕਿ ਬਾਰਿਸ਼ ਆ ਸਕਦੀ ਹੈ, ਬਾੜ ਜਿਹੜੀ ਆਉਣ ਤੋਂ ਪਹਿਲੇ ਜੋ ਮਹਿਕਮੇ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੀ ਕੇਂਦਰ ਵੱਲੋਂ ਵੀ ਭੇਜਿਆ ਗਿਆ ਮਹਿਕਮੇ ਨੂੰ ਕਿ ਇਹਦੀ ਜਿਹੜੀ ਖੋਜ ਕੀਤੀ ਜਾਵੇ ਕਿ ਕੀ ਹਾਲਾਤ ਹੈ, ਪਰ ਉਹਨਾਂ ਨੇ ਕੋਈ ਵੀ ਨਹੀਂ ਦੇਖਿਆ। ਜਿਹੜੀ ਵੀ ਐਸਡੀਆਰ ਦੀ ਟੀਮ ਹੈ ਜਿਹੜੀ ਇਹਨਾਂ ਦੀ, ਉਹਨਾਂ ਨੇ ਵੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਨਹੀਂ ਜਾਗੀ। ਸਰਕਾਰ ਜਾਗੀ ਹੁੰਦੀ ਦੋ ਹਜ਼ਾਰ ਤੇਈ ਦੇ ਜਿਹੜੇ ਹਾਲਾਤ ਬਣੇ ਆ ਉਸ ਹਾਲਾਤਾਂ ਦੀ ਅਸੀਂ ਦੇਖ ਲੈਂਦੇ। ਦੋ ਹਜ਼ਾਰ ਪੱਚੀ ਦੇ ਵਿੱਚ ਚਲੋ ਹਾਲਾਤ ਜਦੋਂ ਖਰਾਬ ਹੋ ਗਏ, ਪਾਣੀ ਆ ਗਿਆ, ਜਦੋਂ ਅਸੀਂ ਦੇਖਿਆ ਜਦੋਂ ਪਿਛਲੀ ਵਾਰੀ ਆਈ ਸੀ ਸੁਲਤਾਨਪੁਰ ਲੋਧੀ, ਔਰ ਤੋਂ ਇਲਾਵਾ ਪਟਿਆਲਾ, ਰੂਪਨਗਰ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਬੜੀ ਵੱਡੀ ਜਿਹੜੀ ਆਫਤ ਆਈ ਸੀ। ਸਰਕਾਰ ਉਹਦੇ ਤੇ ਵੀ ਫੇਲ ਗਈ। ਉਹ 'ਤੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਮੁਰਗੀ ਦਾ ਵੀ ਹਰਜਾਨਾ ਦਊਂਗਾ, ਮੈਂ ਰੇਤ ਦਾ ਵੀ ਦਊਂਗਾ, ਮੈਂ ਟਿਊਬਵੈੱਲ ਦਾ ਵੀ ਦਵਾਂਗਾ, ਮੈਂ ਕਿਸਾਨ ਦੀ ਫਸਲ ਦਾ ਵੀ ਦਿਆਂਗਾ। ਦੋ ਹਜ਼ਾਰ ਤੇਈ ਦੇ ਵਿੱਚ ਮੈਂ ਵੀ ਉਸ ਟਾਈਮ ਇਹਨਾਂ ਦਾ ਹਿੱਸਾ ਸੀ। ਮੈਂ ਵੀ ਸੁਲਤਾਨਪੁਰ ਰੋਜ਼ ਸਵੇਰੇ ਸ਼ਾਮੀ ਜਾ ਕੇ ਜਿਹੜੀ ਸੇਵਾ ਕਰਦਾ ਸੀ, ਮੇਰੀ ਡਿਊਟੀ ਲੱਗੀ ਸੀ। ਮੈਂ ਵੀ ਬੜੇ ਲੋਕਾਂ ਨਾਲ ਵਾਅਦੇ ਕਰਕੇ ਆਇਆ ਸੀ ਉੱਥੇ ਸਰਕਾਰ ਵੱਲੋਂ। ਅੱਜ ਉਹ ਲੋਕ ਮੈਨੂੰ ਕਈਆਂ ਦੇ ਫੋਨ ਕਰਦੇ, ਮੇਰਾ ਨੰਬਰ ਲਏ ਉਹ ਲੋਕਾਂ ਨੇ, ਕਿੱਥੇ ਹੈ ਸਾਡਾ ਉਹ ਹਰਜਾਨਾ, ਕਿੱਥੇ ਹੈ ਸਾਡੇ ਜਿਹੜੇ ਤੁਸੀਂ ਸਾਨੂੰ ਵਾਅਦੇ ਕਰਕੇ ਗਏ ਸੀ। ਪਰ ਸਰਕਾਰ ਦੋ ਹਜ਼ਾਰ ਤੇਈ ਦਾ ਹੀ ਵਾਅਦਾ ਪੂਰਾ ਨਹੀਂ ਕਰ ਪਾਈ। ਪਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਰਕਾਰ ਨੇ ਲੋਕਾਂ ਦੀ ਮਦਦ ਕੀ ਕਰਨੀ ਸੀ, ਸਰਕਾਰ ਬੈਕਫੁੱਟ ਤੇ ਚਲੀ ਗਈ ਸਰਕਾਰ। ਜਦੋਂ ਸਰਕਾਰ ਦੀ ਜ਼ਰੂਰਤ ਸੀ, ਕਿਉਂਕਿ ਜਦੋਂ ਸਰਕਾਰ ਨੂੰ ਲੋੜ ਸੀ, ਫਿਰ ਜਦੋਂ ਜਿਹੜਾ ਸਾਰਾ ਕੁਝ ਜਿਹੜਾ ਜਾਂਚਣ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਸੌ ਤੇਤੀ ਜਗ੍ਹਾ ਜਿਹੜੀਆਂ ਕਮਜ਼ੋਰ ਨਾਲੇ ਕਹਿ ਦਈਏ ਜਿਹੜੀ ਨਜਾਇਜ਼।